ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਕਰਨਤਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਤਿੰਨ ਮੱਝਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੁਈਆਂ-ਸਵਾਈਆਂ ਹੋਣਗੀਆਂ ਇੰਨਾ ਤਿੰਨਾ ਮਜਾਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਦੇ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਆਓ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈਂਦੇ ਆ ਜੀ ਹਾਂ ਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਾਰਾ ਹੋਰ ਬਈ ਠੀਕ ਠਾਕ ਵਧੀਆ ਜੀ ਚੜ੍ਹਦੀ ਕਲਾ ਚੱਲੀ ਜਾਂਦਾ ਕੰਮ ਕਰ ਵਧੀਆ ਵਧੀਆ ਭਾਈ ਕਿਰਪਾ ਮਾਰੇ ਅਡਰੈਸ ਬੋਲ ਦੀ ਵੀਰ ਆਪਣਾ ਅਡਰੈਸ ਆਪਣਾ ਜੀ ਪਿੰਡ ਚਾਮ ਕੇ ਖੁਰਦ ਹਾਂਜੀ ਜਿਲ੍ਹਾ ਤਰਨਤਾਰਨ ਹਾਂਜੀ ਤਸੀਰ ਵੀ ਤਰਨਤਾਰਨ ਠੀਕ ਹੈ ਜੀ ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ ਠੀਕ ਹੈ ਜੀ ਤੇ ਮੋਬਾਈਲ ਨੰਬਰ ਜੀ 7889011127 7889011127 ਠੀਕ ਠੀਕ ਹਾਂਜੀ ਅੱਜ ਆਪਣੇ ਕੋਲ ਤਿੰਨ ਆ ਗਿਆ ਮੱਜਣ ਵਿੱਚ ਹਾਂਜੀ ਭਾਈ ਤਿੰਨ ਆ ਜੀ ਠੀਕ ਹੈ ਦੋ ਬੱਚੇ ਤੋਂ ਬਿਨਾ ਤੇ ਇੱਕ ਭਾਜੀ ਬੱਚੇ ਵਾਲੀ ਆ ਠੀਕ ਹੈ ਜੀ ਹਾਂਜੀ ਤੇ ਇਹਨਾਂ ਚ ਕੋਈ ਟੋਕਰ ਗੱਪ ਨਹੀਂ ਹੈਗੀ ਨਹੀਂ ਜੀ ਟੋਕਰ ਗੱਵੰਦੇ ਭਾਜੀ ਜੇ ਹਿਸਾਬ ਨਾਲ 6-7 ਦਿਨ ਹੋ ਗਿਆ ਹੈ ਲੱਭੀ ਨਹੀਂ ਨਹੀਂ ਜੀ ਆਇਆ ਮਾਲ ਇੱਕ ਦੋ ਡੰਗਰ ਆਇਆ ਕੁਛ ਜੀ ਵੀ ਮਈਆਂ ਅਟਦਾ ਕਰੀਏ ਠੀਕ ਹੈ ਜੀ ਪਰ ਥੋੜਾ ਜਣਾ ਹੁਣ ਮਾਲ ਮਿਲ ਨਹੀਂ ਜੈ ਸੁਆ ਘਟ ਗਿਆ ਹਾਂਜੀ ਹਾਂਜੀ ਤੇ ਹੁਣ ਚਲੋ ਮੈਂ ਹਾਂ ਚੱਲ ਇੱਧੇ ਪਹਿਲਾਂ ਚਲਾਈ ਜੰਨੇ ਆ ਪੁੱਤਣਾ ਚਾਹੁੰਦਾ ਈ ਫੋਨ ਫਣ ਵੜੇ ਆਉਂਦਾ ਭੈਣ ਭਰਾਵਾਂ ਦੇ ਤੁਹਾਨੂੰ ਵੀ ਆਉਂਦਾ ਕੋਹਾਨੂੰ ਵੀ ਆਉਂਦਾ ਹਾਂਜੀ ਹਾਂਜੀ ਖਰਾਬ ਹੁੰਦਾ ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਮਾਝ ਤੋਂ ਪਹਿਲਾਂ ਦੱਸੀਏ ਡਿਟੇਲ ਵੀ ਇਹ ਕੋਈ ਪਹਿਲੇ ਸੂਏ ਸੋਈ ਜੇ ਛੋਟੀ ਅੱਛਾ ਜੀ ਸੂਈ ਨੂੰ ਇਹਨੂੰ ਨਾ 2 2.5 ਕਿ ਮਹੀਨੇ ਇਹਦੇ ਦੁੱਧ ਦੇ ਸਲੇ 7 ਲੀਟਰ ਆ ਮਿਲਦੀ ਭੜੇ ਦੇ ਦੋ ਟੈਂਪਰ ਦੇ ਮਿਲਦੇ ਹਾਂਜੀ ਹਾਂਜੀ ਬੱਚਾ ਨਹੀਂ ਹੁੰਦਾ ਇਹਦਾ ਠੀਕ ਹੈ ਜੀ ਤੇ ਪਹਿਲਾ ਵਾ ਤੇ ਗਾਂ ਮਲਪੀ ਦੂਜੇ ਦੀ ਬਣੂਗੀ ਠੀਕ ਹੈ ਜੀ ਹਾਂਜੀ ਹਾਂਜੀ ਤੋੜ ਕੇ ਦਿਖਾਈ ਵੀਰ ਕੱਢੀਵਾ ਲਓ ਜੀ ਲਓ ਜੀ ਦੋਸਤੋ ਦਰਮਿਆਨਾ ਕਾਦੇ ਦਾ ਮੈਂਦ ਸੂਆ ਪਹਿਲਾ ਸੂਈ ਤੇ ਸੂਈ ਨੇ ਕੀ 2 ਤੋਂ 2.5 ਮਹੀਨੇ ਦਾ ਟਾਈਮ ਹੋ ਗਿਆ ਜੀ 7 ਲੀਟਰ ਦੁੱਧ ਹੋਣ ਜਿਹੜਾ ਮੌਕੇ ਦਾ ਤਿਆਰ ਆ ਮਾਗੀ ਦੀ ਪੇਖਪੂਰੇ ਦੀ ਚੜਾਈ ਚੈੱਕ ਕਰ ਲੋ ਲਓ ਜੀ ਕਰੋ ਚੈੱਕ ਇਸ ਕੁਆਲਟੀ ਦੋਸਤੋ ਚੈੱਕ ਕਰ ਲੋ ਆਥਣਾ-ਥਣਾ ਦੀ ਕੁਆਲਟੀ ਚੈੱਕ ਕਰੋ ਜੀ ਲੈ ਜੋ ਜੀ ਲੈ ਜੋ ਜੀ ਲਓ ਜੀ ਕਰੋ ਚੈੱਕ ਦੋਸਤੋ ਦੋਸਤੋ ਬਿਲਕੁਲ ਬਾਰੀਕ ਚਮੜੀ ਦੀ ਮੱਝ ਸਿੰਗਲ ਹੱਡੀ ਦੀ ਮੱਝਾ ਚੈੱਕ ਕਰ ਲੋ ਅਨਬੀ ਕੁਆਲਟੀ ਮਿਲ ਰਿਹਾ ਤਾਂ ਚੈੱਕ ਕਰਵਾ ਦੇਣਾ ਚਾਰੇ ਥਣ ਗੈਰ ਤੇ ਲੱਗੇ ਹੋ ਦੋਸਤੋ ਕੋਈ ਫੋਟ ਸ਼ਾਂਗਰੀ ਨਾਲ ਚੈੱਕ ਕਰ ਸਰਵੇ ਦੁੱਧ ਵੀਰ 7 ਕਿਲੋ ਤਿਆਰ ਹਾਂ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹ ਰੇਟ ਕੀ ਕਰਨਾ ਵੇਚਦਾ ਰੇਟ ਭਾਜੀ ਇਹ ਤਾਂ ਆਪਾਂ ਕੋਈ 60 ਮੈਂ ਨਹੀਂ ਕਰਨਾ ਹਾਂਜੀ ਦੇ ਦਈਏ 55 ਦੀ 55000 ਡਿਮਾਂਡ ਰੱਖੀ ਕੀ ਤੇ ਮਾਨ ਤਾਂ ਕਿੰਨਾ ਹੋ ਸਕਦਾ ਇੱਕ ਏਰੀ 53 ਦੀ ਦੇ ਦਈਏ 53 ਚ ਹੋਰ ਵੀ ਐਕਸ ਜੈਸ ਕੋ ਪੂਰੇ 52000 ਤੇਰਾ ਅੱਛਾ ਜੀ ਹਾਂਜੀ ਕੋਈ ਨਹੀਂ 52000 ਲਓ ਜੀ 52000 ਹੋ ਗਏ ਛੋਟੇ ਆ ਜੀ ਠੀਕ ਠੀਕ ਲਓ ਜੀ ਦੋਸਤੋ ਡਿਮਾਂਡ ਵੈਸੇ ਜੇ ਰੱਖੀ ਤੇ 55000 ਰੁਪਏ ਰੱਖੀ ਆ 51000 ਰੁਪਏ ਦੇ ਵਿੱਚ ਤੁਹਾਡਾ ਆ ਆ ਗਿਆ ਤਾਂ ਬਾਣ ਤਣ ਛੋਰ ਛੱਪਾ ਜਿਹੜਾ ਮੌਕੇ ਤੇ ਜਿਉਂਦਾ ਬਾਕੀ ਮਿਲਦੀ ਭੜੇ ਤੇ ਆਈ ਐ ਦੋਵੇਂ ਟਾਈਮ ਪਾਰਟੀ ਦੇ ਵਿੱਚ ਹਾਂਜੀ ਠੀਕ ਹੈ ਜੀ ਇਹ ਜਿਹੜੀ ਨਾਲ ਬੱਦੀ ਮੱਝ ਵੀਰ ਇਹਦਾ ਦੱਸੀ ਆਪਾਂ ਡਿਟੇਲ ਵੀਰਾਂ ਇਹ ਵੀ ਭਾਜੀ ਮੈਂ ਦੂਜੇ ਸਵੇਰੇ ਸੁਈ ਜੇ ਕੋਈ ਆਪ ਦਾ ਗੈਸ ਕਰ ਲੈ ਬਾਕੀ ਹਾਂਜੀ ਹਾਂਜੀ ਤੇ ਦੋ ਤੇ ਥਲੇ 8 ਲੀਟਰ ਜੇ ਮਿਲਦੀ ਵੀ ਪਰ ਇਹ ਤੇ ਬੱਚਾ ਨਹੀਂ ਹੈਗਾ ਸੂਈ ਨੂੰ ਇਹਨੂੰ ਹੋਇਆ 1.5 ਮਿੰਟ 1.5 ਮਿੰਟ ਹੋ ਗਿਆ ਹਾਂਜੀ ਹਾਂਜੀ ਠੀਕ ਹੈ ਜੀ ਕੱਢੀਏ ਬਾਹਰ ਵੀ ਇਹਨੂੰ ਲਓ ਜੀ ਜੀ ਲਓ ਜੀ ਦੋਸਤੋ ਕਰੋ ਚੈੱਕ ਸੋਹਾਂ ਕੋਈ ਦੂਜਾ ਮੰਲ ਲੈ ਕੋਈ ਤੀਜਾ ਮੰਲ ਲੈ ਉਹ ਗੱਲ ਕਰਦੀ ਹੈ ਡਿਪੈਂਡ ਤੁਹਾਡੇ ਤੇ ਜੇ ਦੋਵੇਂ ਅੰਦਰ ਜਾਣ ਠੀਕ ਹੈ ਜੀ 8 ਲੀਟਰ ਦੁੱਧ ਵੀਰ ਹਣ ਹਾਂਜੀ ਹਾਂਜੀ 8 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਮੈਂ ਤਾਂ ਕੱਡ-ਕੱਡ ਚੈੱਕ ਕਰਨ ਜੇ ਭਈ ਸਹੀ ਰਿਹਾ ਮਾਲ ਸਾਰਾ ਠੀਕ ਹੈ ਜੀ ਹਾਂਜੀ ਥੋੜਾ ਨਾ ਮਈਆਂ ਚਾਰ ਚੂਰ ਨਹੀਂ ਡੰਗਰਾਂ ਖਾਧਾਂ ਹਾਂਜੀ ਹਾਂਜੀ ਕਈ ਰਾਂ ਨਾ ਡੰਗਰ ਮਤਲਬ ਹਰੇ ਪੱਠੇ ਖਾਂਦਾ ਹੁੰਦਾ ਉਹਦੇ ਚਾਰ ਪੇਰ ਤਾਂ ਔਖਾ ਕੰਦੇ ਪਹੂਗੇ ਹੈਗੀ ਸਾਰੀ ਕਾਲੀ ਚ ਮੱਜ ਬਾਕੀ ਕੱਦ ਖੁੱਦ ਵੱਡਾ ਠੀਕ ਹੈ ਲੋ ਜੀ ਦੋਸਤੋ ਕਰਨਾ ਚ ਸੀਲਸ ਲੱਗ ਗਿਆ ਜੀ ਕੋਈ ਨਹੀਂ ਹਰ ਜਿੱਤਾਂ ਮਰਜੀ ਜਿੱਥੇ ਮਰਜੀ ਖਿਲਾਰ ਦੋ ਠੀਕ ਹੈ ਜੀ ਆ ਲਓ ਜੀ ਚੋਣ ਚਾਂਚ ਵੀ ਐ ਵਧੀਆ ਇੱਕ ਨੰਬਰ ਹੈ ਲੈ ਜਾ ਵੀ ਲੈ ਜੀ ਲੋ ਜੀ ਦੋਸਤੋ ਮੈਂ ਤਾਂ ਕੱਦ ਕਾੜ ਤੁਸੀਂ ਚੈੱਕ ਕਰ ਸਕਦੇ ਹੋ 8 ਲੀਟਰ ਦੁੱਧ ਮੋਕੇ ਦਾ ਤਿਆਰ ਬਾਕੀ ਦੋਸਤੋ ਚਾਰੇ ਥਣ ਗੈਪ ਤੇ ਲੱਗੇ ਹੋਏ ਜੀ ਕਲੋਜ਼ ਕਰੋ ਚੱਕ ਦੋਸਤੋ ਬਿਲਕੁਲ ਰੇਟ ਵੀ ਜਨਰਲੀ ਆ ਵੀ ਇਹਦੇ ਛੋਟੇ ਛੋਟੇ ਰੇਟ ਨਹੀਂ ਛੋਟੇ ਹੀ ਆ ਹਾਂਜੀ ਆਈ ਤੇ ਤੇ ਉਦਾਂ ਤੀਜੇ ਚੌਥੇ ਦੇਣੇ ਪੈਣਪਾਉ ਦੀ ਸੇਵਾ ਅੱਜ ਮਾਲ ਨਾਲੋਂ ਨਾਲ ਆਈ ਗਿਆ ਜੀ ਇੱਕ ਦੋ ਡੰਗਰ ਵਿਕੀ ਗਏ ਆ ਠੀਕ ਹੈ ਜੀ ਹਾਂਜੀ ਹਾਂਜੀ ਕੀ ਮੋਲ ਕਰਨਾ ਵੀਰ ਦਾ ਭਾਈ ਮੋਲ ਕਰਨ ਦਾ ਭਾਵੇਂ ਆਪਾਂ ਸੱਚ ਪੈਣ ਵੀ ਇਹਦਾ ਕਰੀਏ ਜੱਜ ਦਾ ਮੈਂ ਨਾ ਹੂੰ ਤੇ ਪਰ ਆਪਾਂ ਰੇਟ ਬਿਲਕੁਲ ਜਨਰਲ ਕਰਦੇ ਆ ਹਾਂਜੀ ਦੇ ਦਈਏ 56000 ਦੀ ਕੋਈ ਸ਼ਿੰਗਰ ਜੀ ਜਦੋਂ ਕਿੰਨਾ ਕਮਾਨਤਾ ਮੈਂ ਇੱਕ ਹੀ ਵਾਰੀ ਚਰੰਜਾ ਜੀ ਦੇਤੀ ਪੂਰੇ ਬਰਾਬਰ ਕਰਦੀ ਨਹੀਂ ਬਰਾਬਰ ਨਹੀਂ ਜੀ ਪੂਰੇ 52000 ਦੀ ਤਾਂ ਐਸ਼ੇ ਵੱਡੀ ਆ ਮੈਂ ਉਹਦਾ 55 ਕਿਤੇ ਦਾ ਇਹਦਾ 52 ਠੀਕ ਹੈ ਹਾਂਜੀ ਇਹਦੇ ਵਿੱਚੋਂ ਆਪਾਂ ਛੋੜ ਹੀ ਕਰਾਂਗੇ ਠੀਕ ਹੈ ਹਾਂਜੀ ਲੋ ਜੀ ਦੋਸਤੋ 52000 ਰੁਪਿਆ ਰੇਟ ਇਹਦਾ ਮੈਂ ਦਾ ਤੇ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਉਹਦਾ ਹੋ ਜਾਏਗਾ 55000 ਰੁਪਿਆ ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਫਿਰ ਉਸਦਾ ਬਰਾਬਰ ਹੋ ਜਾਏ ਚਲੋ ਕੋਈ ਨਹੀਂ ਜੀ ਕਰ ਲਾਂ ਠੀਕ ਹੈ ਠੀਕ ਕਰ ਲਾਂ ਚਲ ਆ ਲਓ ਦੋਸਤੋ ਇਹ ਦੋ ਅੱਗੇ ਆ ਗਈ ਨੀਲੀ ਰਾਬੀ ਹਾਂਜੀ ਹਾਂਜੀ ਅੱਛਾ ਵੀਰ ਇਹਦੀ ਦਸੀਏ ਡਿਟੇਲ ਵੀਰ ਇਹ ਭਾਜੀ ਪਹਿਲਾਂ ਸੁਣਾ ਜੀ ਹਾਂਜੀ ਤੇ ਮੂੰਹ ਮੂੰਹ ਚੌਗੀ ਹੈ ਚਾਰ ਦੰਦ ਦੋਸਤੋ ਹਾਂਜੀ ਹਾਂਜੀ ਨਿਸ਼ਾਨੀਆਂ ਦੋਸਤੋ ਕਰੋ ਚੈੱਕ ਪਹਿਲੋ ਮਤਲਬ ਸਹੀ ਭਾਜੀ ਡੇਢ ਕੁ ਮਹੀਨੇ ਦੀ ਦੋਨੋਂ ਦੀ ਮਗਰ ਕੱਟਾ ਹੈ ਠੀਕ ਹੈ ਯਾਰ ਲੋ ਜੀ ਕਰੋ ਚੈੱਕ ਇਹਦਾ ਦੋਸਤੋ ਕਿਸ ਕੁਆਲਿਟੀ ਚਾਰੇ ਖੁਰ ਦੋਸਤੋ ਵਾਈਟ ਪੂਛ ਵਾਈਟ ਨੀਲੀ ਰਾਵੀ ਦੀ ਡਿਮਾਂਡ ਵਰੀ ਕਰਦੇ ਬੱਚਾ ਹੈ ਤੇ ਮਗਰ ਦੋਸਤੋ ਆ ਜੇ ਕੱਟਾ ਅੱਛਾ ਵੀਰ ਦੋਵੇਂ ਟਾਈਮ ਬੱਚੇ ਦੇ ਮਿਲਦੇ ਹਾਂਜੀ ਬੱਚੇ ਦੇ ਭਾਜੀ ਹੈਗੀ ਪਹਿਲਾ ਸੁਗਾ ਮੂੰਹ ਚੌਗੀ ਜੇ ਠੀਕ ਹੈ ਸਰ ਪਹਿਲੇ ਮੈਂ ਥੋੜੀ ਜੀ ਸਾਂਭੀ ਸਾਂਭੀ ਘਾਟ ਇੱਕ ਮਹੀਨੇ ਆ ਕੇ ਚਾਰ ਚੂ ਨਹੀਂ ਕਰਦਾ ਬਾਕੀ ਚਲੋ ਜਿੱਦਾਂ ਦੀ ਮੈਂ ਉਦੋਂ ਦਾ ਪਰ ਰੇਅਰ ਕਰ ਦੇਣਾ ਠੀਕ ਹੈ ਜੀ ਦੁੱਧ ਕਿੰਨਾ ਦੱਸਿਆ ਜੀ ਦੁੱਧ ਪਾਜੀ 8 ਲੀਟਰ ਹੋ ਪੱਕਾ ਹੋ ਜਾ ਹਾਂਜੀ ਕੱਢੀਏ ਬਾਹਰ ਵਿੱਚ ਭੋਵੇਂ ਬੱਚਾ ਚੋਲੇ ਦੀ ਛੋਟਾ ਆ ਠੀਕ ਹੈ ਜੀ ਲਓ ਦੋਸਤੋ ਸੂਆ ਪਹਿਲਾ ਸੂਈ ਤੇ ਸੂਈ ਨੂੰ ਵੀ ਕਿੰਨਾ ਕੰਮ ਦੱਸਿਆ 1.5 ਡੇਢ ਦੋ ਕੁ ਮਹੀਨੇ ਹੋ ਗਏ ਜੀ ਡੇਢ ਤੋਂ ਦੋ ਮਹੀਨੇ ਦਾ ਟਾਈਮ ਹੋ ਗਿਆ ਜੀ ਸੂਈ ਨੂੰ 8 ਲੀਟਰ ਤੋਂ ਪੱਕਾ ਤਿਆਰ ਹੋਊਗਾ ਬ੍ਰੀਡ ਦੋਸਤੋ ਪਿਓਰ ਨੀਲੀ ਦਾ ਵੀ ਕਰੋ ਚੱਕ ਅਸਲ ਪੂਰੇ ਦੀ ਹੈ ਜੀ ਮਾਜੀ ਠੀਕ ਹੈ ਜੀ ਬਾਰਡਰ ਏਰੀਆ ਦੋਸਤੋ ਕੇਮਕਰ ਏਰੀਆ ਤੋਂ ਮੱਚ ਜਲਦੀ ਵੀ ਕਿੰਦਾ ਸਾਂਭ ਕੋ ਦੋਸਤੋ ਥੋੜੀ ਜਿਹੀ ਕੱਚੀ ਰਹਿ ਗਈ ਹੈ ਬਾਕੀ ਚਲੋ ਦੋਸਤੋ ਜੋ ਮੈਨਾ ਜੀ ਫੈਸ਼ਨ ਪੁੱਛਣਾ ਵੜਾ ਛੋਟੀ ਦਸਵਰੀ ਸਾਂਭ ਵੀ ਘਾਤ ਹਾਂਜੀ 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 ਬਾਕੀ ਚਲੋ ਇਹ ਆ ਵੀ ਜਿਹੜੇ ਸਾਂਭੜਾ ਲੈ ਗਏ ਦੋਸਤੋ ਜਿਹੜੇ ਸਜਣ ਨੇ ਗਾਂ ਚਲੋ ਨਾਲੋਂ ਤਿਆਰ ਕਰਨੀ ਨਾ ਹਾਂਜੀ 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 ਬੱਚੇ ਜਿਹੜੇ ਬਰੀਡ ਤੇ ਕੱਢ ਸਕਦੀ ਹੈ ਹਾਂਜੀ ਹਾਂਜੀ ਚਲੋ ਬਾਕੀ ਹੈਗੀ ਨਵੀਂ ਹੈ ਜੀ ਹਜੇ ਹਾਂਜੀ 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 ਛੋਟੀ ਹੈ ਜੇ ਪਹਿਲਾ ਸੂਹਾ ਤੋਂ ਕੋਈ ਵੀਰ ਚੰਗੀ ਸੇਵਾ ਕਰੂਗਾ ਤੇ ਤੋਂ ਇਹ ਬੱਚੀ ਜਿਹੜੀ ਆ ਬ੍ਰੀਡ ਦੇ ਸੋਨੇ ਤਿਆਰ ਕਰ ਸਕਦੀ ਚਲੋ ਜੀ ਜਿੰਨਾ ਦੇ ਸਾਲ ਦੁੱਧ ਹੈਗਾ ਕੋ ਪਾਇਆ ਹੋਰ ਵਾਜਦਾ ਇਹ ਨਹੀਂ ਜਿੰਨੇ ਕੋ ਮਗਰ ਕਟਾ ਵੀ ਹੈਗਾ ਮਰੀ ਦੀ ਪੂਛ ਸੜ ਗਈ ਸੂਤੇ ਵੀ ਨਿਸ਼ਾਨ ਹੈਗਾ ਠੀਕ ਹੈ ਠੀਕ ਹੈ ਜੀ ਚੱਡੇ ਜਦ ਕੁਆਲਟੀ ਬਹੁਤ ਚੰਗੀ ਹੈ ਹਾਂਜੀ ਹਾਂਜੀ ਅਛਾ ਵੀਰ ਡਿਮਾਂਡ ਇਹਦੀ ਕੀ ਕਰੀ ਡਿਮਾਂਡ ਭਾਜੀ ਮੋਲ ਤਾਂ 75 ਵੀ ਕਰੀ ਜਾਂਦੇ ਆ ਕਈ ਇਹ ਹੂੰ ਆ 5750 ਨਹੀਂ ਕਰਨਾ ਹੂੰ ਨਾ ਹੀ ਆਪਾਂ ਪੈਰ ਕਰਨਾ ਹਾਂਜੀ ਪੂਰੇ ਚੌਂਟੀਆਂ ਦੀ ਦੇ ਰਹੀ ਅੱਛਾ ਜੀ ਕਿੰਨਾ ਕਮਾਨਦਾਰ ਹੋ ਸਕਦਾ ਪੂਰੇ ਬਾਹਰ ਹੀ ਦੇ ਉਹ ਵੀ ਇੱਕ ਜੈਸੇ ਨਹੀਂ ਜੀ ਥੋੜਾ ਵੱਧ ਆਊਗਾ ਮਾਨਤਨ ਕੋ ਜਿਹੜਾ ਫੋਨ ਲਾਊਗਾ ਪੂਰੇ ਬਾਹਰ ਹੀ ਦੇਵਾਂਗੇ ਪਹਿਲੇ ਸੂਏ ਛੋਟੀ ਜੀ ਮੂੰਹ ਚੌਗੀ ਮਗਰ ਕੱਟਾ ਦੁੱਧ ਆਸ ਦੇਖ ਠੀਕ ਹੈ ਜੀ ਹਾਂਜੀ ਲਓ ਜੀ ਦੱਸੋ 62000 ਰੁਪਿਆ ਇਹਦਾ ਜਿਹੜਾ ਮੌਕੇ ਦਾ ਰੇਟ ਹੈ ਜਿਸ ਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਥੋੜਾ ਬੜਾ ਸ਼ੋਰ ਛੱਪਾ ਮਾਨਤਨ ਹੋਊਗਾ 8 ਲੀਟਰ ਦੁੱਧ ਦੋਸਤੋ ਦੋਵੇਂ ਟਾਈਮ ਬੱਚੇ ਤੇ ਮਿਲਦੀ ਤੇ ਬਰੀਡ ਵੀ ਦੋਸਤ ਤਿੰਨ ਨਗਰ ਤੋਂ ਦਿਖਾਏ ਆ ਵੀਡੀਓ ਵਿੱਚ ਕਿੰਨੇ ਨਗ ਸੁਵੇ ਸੁਵੇ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਆਪਣੀ ਜਰੂਰ ਕਰ ਲਿਆ ਕਰੋ ਐਡਰੈਸ ਇੱਕ ਰੀਵੀਰ ਦਾ ਫੇਰ ਬੋਲ ਦਿੰਦਾ ਪਿੰਡ ਝਾਮਕੇ ਤਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਵੀਰੇ ਇੱਕ ਰੀ ਫੇਰ ਬੋਲਦੀ ਹਾਂਜੀ ਭਾਜੀ ਫੋਨ ਨੰਬਰ ਹੈਗਾ 789901127 ਹਾਂਜੀ 789901127 ਠੀਕ ਹੈ ਜੀ ਤੇ ਬਾਕੀ ਭਾਜੀ ਆਪਣੀ ਬੇਨਤੀ ਫੇਰ ਹੈ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਹੂੰ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖੋ ਤੇ ਫਿਰ ਆਪਾਂ ਫੋਨ ਲਾਓ ਤੇ ਆਪਣੇ ਘਰੇ ਭਾਂਵੇਂ ਮੀਟ ਕਰਕੇ ਆਪਦੀ ਤਸੱਲੀ ਕਰਕੇ ਠੀਕ ਹੈ ਹੱਕ ਬਣਦਾ ਹੈ ਨਾ ਤਸੱਲੀ ਕਰਦਾ ਹਾਂ ਇੱਕ 15 ਜਿੰਨੇ ਪੈਸੇ ਲਾਉਣੇ ਤੇ ਹਾਂਜੀ ਬਾਕੀ ਭਾਜੀ ਇੱਕ ਬੇਨਤੀ ਹੋ ਰਹੀ ਆ ਕਿ ਕਈ ਨਾ ਭੈਣ ਭਰਾ ਬਿਆਨਾ ਪਾ ਦਿੰਦੇ ਆ ਹਾਂ ਨਿਆ ਸਾਈ ਪਾ ਦਿੰਦੇ ਆ ਤੇ ਬਾਅਦ ਵਿੱਚ ਜਦੋਂ ਫੋਨ ਕਰਕੇ ਪੁੱਛਣਾ ਜਿੰਨਾ ਟਾਈਮ ਉਹਨਾਂ ਦਾ ਫਰਜ਼ ਏ ਹਾਂਜੀ ਹਾਂਜੀ ਜੇ ਮੁੜ ਕੇ ਹਾਂ ਡੰਗਰ ਵੇਚ ਜੀ ਫਿਰ ਸਾਡੀ ਅਗਲਾ ਗਲਤੀ ਕਰਦਾ ਸਾਈ ਤੇ ਕਿਲੋ ਡਿੱਗਦੀਆਂ ਲੇ ਤੁਹਾਨੂੰ ਬਿਆਨੇ ਸਾਈ ਦਾ 2 ਘੰਟੇ ਦਾ ਟਾਈਮ ਹਾਂਜੀ ਹਾਂਜੀ ਚਲੋ ਹਿੰਦੇ ਹੀ ਹਈ ਨਹੀਂ ਕੋਈ ਗੱਲ ਹੈ ਜਗਲੇ ਨਹੀਂ ਆਣੇ ਬਿਆਨਾ ਪੱਕਾ ਪਾ ਲੇ ਭਾਵੇਂ ਕੋ ਪੰਜਾਂ ਦਿਨਾਂ ਲੈ ਜੀ ਅਈ ਦੇ ਆਨੇ ਹੁਣ ਮੈਂ ਆ ਨਾ ਜਿੰਨੇ ਜਿੰਨਾ ਪ੍ਰੇਟ ਕੀਤਾ ਚਲੋ ਕੋ ਆਪਦੀ ਮਰਜ਼ੀ ਨਾਲ ਆਪਣੇ ਨਾਲ ਮੁੱਲ ਕਰ ਲੇ 10000 ਰੁਪਇਆ ਡੰਗਰ ਦੀ ਸਾਈ ਪਾ ਦੇ ਭਾਵੇਂ ਪੰਜਾਂ ਦਿਨਾਂ ਨੂੰ ਆਪਦੇ ਪੈਸੇ ਬਣਾ ਲੈ ਫਿਰ ਭਾਵੇਂ ਆਪਾਂ ਨੂੰ ਪੇਮ ਠੀਕ ਹੈ ਜੀ ਹਾਂਜੀ ਹਾਂ ਲਓ ਜੀ ਦੋਸਤੋ ਗੱਲ ਕੀ ਇਹਦੇ ਵਿੱਚ ਨਹੀਂ ਜੀ ਆਪਾਂ ਕੋਈ ਚਲੋ ਪੈਸੇ ਹਰ ਕੇ ਤੇ ਘਰੇ ਨਹੀਂ ਪੈਰ ਕੇ ਨੇ ਆਪਦੀ ਅਲਟੀਮੇਟ ਚਲੋ ਕੋਈ ਨਾ ਕੋਈ ਪਾਸਾ ਐਸਾ ਹੋਿੰਦਾ ਹਾਂ ਜੀ ਸਾਈ ਤੁਹਾਡੀ ਗੱਲ ਨੂੰ ਪਰ ਇਹ ਆ ਵੀ ਇੱਕਦਮ ਬੰਦੇ ਨੇ ਸਾਈ ਵੀ ਆਪਣੇ ਕੋਲ ਆਈ ਰਹੀ ਆ ਅੱਛਾ ਜੀ ਉਹਨਾਂ ਨੇ ਬਾਅਦ ਚ ਕੋਰਸਪੌਂਸ ਨਹੀਂ ਦਿੱਤਾ ਠੀਕ ਹੈ ਜੀ ਤੇ ਮੰਨ ਲਓ ਜੇ ਆਪਾਂ ਬਾਅਦ ਚ ਡੰਗਰੇ ਖਰਾਚ ਦੀ ਗਏ ਤੇ ਆਪਣਾ ਨੁਕਸਾਨ ਆ ਤੇ ਜੇ ਵੇਚ ਦੀਏ ਤੇ ਮੁੜ ਕੇ ਅਗਲੇ ਨੇ ਆਖ ਮੁੜ ਕੇ ਅਗਲਾ ਫੇਰ ਤਰਾਇ ਕਰ ਹਾਂਜੀ ਹਾਂਜੀ ਹਾਂ ਸੋ ਮੇਰੇ ਵੀਰੋ ਇਦਾਂ ਨਾ ਕਰਿਆ ਕਰੋ ਸਾਈ ਪਾਇਆ ਕਰੋ ਬਿਆਨਾ ਪੱਕਾ ਪਾ ਕੇ ਭਾਵੇਂ ਪਹੂ ਬ ਉਈ ਅਗਲੇ ਦਾ ਮਾਤਾ ਜੀ ਬਣ ਨਹੀ ਅਹੀਂ ਜੀ ਚਲੋ ਅਗਲਾ ਤੇ ਬਾਕੀ ਦੋਸਤੋ ਗੱਲ ਵੀਰ ਨੇ ਬਹੁਤ ਵਧੀਆ ਕਹੀ ਹੈ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਤੁਸੀਂ ਕਰਿਓ ਇੰਤਜ਼ਾਰ ਤੁਹਾਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਉਹਨਾਂ ਚੇਤ ਤੁਸੀਂ ਦੋਸਤੋ ਇਹ ਵੀਡੀਓ ਦਾ ਆਨੰਦ ਮਾਣੋ